ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਨਾਲ ਸੱਜੇ ਪਾਸੇ ਸਰਦਾਰ ਕਿਰਨਜੀਤ ਸਿੰਘ ਸੰਧੂ ਪ੍ਰਧਾਨ ਕਿਸਾਨ ਕਿਸਾਨ ਕਾਂਗਰਸ ਪੰਜਾਬ ਯੂਨਿਟ ਦੇ ਅਤੇ ਸਾਡੇ ਨਾਲ ਹੋਰ ਕਿਸਾਨ ਕਾਂਗਰਸ ਦੇ ਬੜੇ ਅਹਿਮ ਅਹੁਦੇਦਾਰ ਆ ਮੇਰੇ ਖੱਬੇ ਪਾਸੇ ਬੈਠੇ ਨੇ ਸਰਦਾਰ ਸਤਨਾਮ ਸਿੰਘ ਤਵਨ ਇਹ ਇੱਕ ਆਰਟੀਆਈ ਐਕਟੀਵਿਸਟ ਵੀ ਨੇ ਔਰ ਵਿਸਲ ਬਲੋਅਰ ਵੀ ਨੇ ਜਿਹੜਾ ਮੁੱਦਾ ਮੈਂ ਅੱਜ ਉਠਾਉਣ ਜਾ ਰਿਹਾ ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ ਉਹ ਇਹਨਾਂ ਨੇ ਰਿਸਰਚ ਕਰਕੇ ਪਬਲਿਕ ਡੋਮੇਨ 'ਚ ਲੈ ਕੇ ਆਏ ਨੇ ਮੁੱਦਾ ਇਹ ਆ ਕਿ ਪਿਛਲੇ ਸਾਲ ਪੰਜਾਬ ਪੁਲਿਸ ਨੇ 144 ਟਾਇota ਹਾਈਲੈਕਸ ਗੱਡੀਆਂ ਜਿਹੜੀਆਂ ਨੇ ਜਿਹੜੀਆਂ ਪਿਕਅਪ ਵਹੀਕਲਸ ਨੇ ਉਹ ਜਿਹੜਾ ਪੰਜਾਬ ਦਾ ਇੱਕ ਸੜਕ ਸੁਰੱਖਿਆ ਕੋਈ ਫੋਰਸ ਬਣਾਈ ਸੀ ਉਸ ਵਾਸਤੇ ਪੰਜਾਬ ਪੁਲਿਸ ਨੇ ਇਹ ਗੱਡੀਆਂ ਖਰੀਦੀਆਂ ਟਾਇota ਕੰਪਨੀ ਤੋਂ ਇਸ ਮੈਂਕਮੇ ਦਾ ਤਾਂ ਸਭ ਨੂੰ ਪਤਾ ਗਲੋਡ ਨਹੀਂ ਕਿ ਕਿ ਭਗਵੰਤ ਮਾਨ ਬਤੌਰ ਚੀਫ ਮਿਨਿਸਟਰ ਨਾਲ ਹੋਮ ਮਿਨਿਸਟਰ ਵੀ ਆ ਤਾਂ ਕੋਈ ਵੀ ਜਿਹੜਾ ਇਸ਼ੂ ਜਿਹੜਾ ਹੋਮ ਡਿਪਾਰਟਮੈਂਟ ਨਾਲ ਰਿਲੇਟਡ ਆ ਉਹ ਹੋਮ ਮਿਨਿਸਟਰ ਦੀ ਜਵਾਬਦੇਹੀ ਬਣ ਜਾਂਦੀ ਆ ਜਿਹੜੀਆਂ 144 ਗੱਡੀਆਂ ਟਾਇota ਹਾਈਲੈਕਸ ਖਰੀਦੀਆਂ ਸੜਕ ਸੁਰੱਖਿਆ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਾਸਤੇ ਉਹਨਾਂ ਵਿੱਚ ਬਹੁਤ ਵੱਡੇ ਬੰਦੇ ਉੱਤੇ ਭ੍ਰਿਸ਼ਟਾਚਾਰੀ ਹੋਈ ਆ ਬੇਈਮਾਨੀ ਹੋਈ ਆ ਪੈਸੇ ਖਾਦੇ ਗਏ ਨੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਆਪਾਂ ਕਿਸੇ ਇੱਕ ਗੱਡੀ ਲੈਣ ਜਾਂਦੇ ਕਿਸੇ ਡੀਲਰ ਦੇ ਕੋਲੋਂ ਤੇ ਉਹ ਤੁਸੀਂ 네ਗੋਸ਼ੀਏਟ ਕਰਦੇ ਹੋ ਕਿ ਵੀ ਗੱਡੀ ਕਿੰਨੇ ਦੀ ਆ ਜੀ ਉਹ ਕਹਿੰਣਗੇ ਜੀ ਗੱਡੀ ਲੈਟਸ ਸੇ 35 ਲੱਖ ਦੀ ਆ ਤੁਸੀਂ ਉਹਦੇ ਤੇ ਡਿਸਕਾਊਂਟ ਮੰਗਦੇ ਹੋ ਔਰ ਉਮੂਮਨ ਜਿਹੜੀਆਂ ਗੱਡੀਆਂ ਤੇ ਆਮ ਤੌਰ ਤੇ ਲਗਭਗ ਸਾਰੀਆਂ ਡੀਲਰਸ਼ਿਪਸ ਉਹ ਤੁਹਾਨੂੰ ਡਿਸਕਾਊਂਟ ਦਿੰਦੀਆਂ ਨੇ ਤੁਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੇ ਇੱਕ ਆਮ ਰਿਵਾਜ ਹੈ ਔਰ ਪੰਜਾਬ ਪੁਲਿਸ ਦਾ ਡੀਜੀਪੀ ਦਾ ਆਫਿਸ ਇਕੱਠੀਆਂ ਬਲਕ ਵਿੱਚ 144 ਟੋਯੋਟਾ ਹਾਈਲਕਸ ਗੱਡੀਆਂ ਖਰੀਦਣ ਜਾ ਰਹੇ ਸੀਗੇ ਖਰੀਦੀਆਂ ਨੇ ਇਹਨਾਂ ਨੇ ਜਿਹੜੀ ਗੱਡੀ ਦੀ ਇੱਕ ਦੀ ਕੀਮਤ ਜਿਹੜੀ ਆ ਉਹ 36 ਲੱਖ 99000 903 ਰੁਪਏ ਬਿਲਿੰਗ ਤੇ ਹੈ ਜੋ ਤੁਸੀਂ 144 ਗੱਡੀਆਂ ਲੈਣੀਆਂ ਤਾਂ ਗਵਰਨਮੈਂਟ ਤਾਂ ਬਹੁਤ ਈਜ਼ੀਲੀ ਜਿਹੜਾ ਉਹ ਉਹਦੇ ਨਾਲ 네ਗੋਸ਼ੀਏਟ ਕਰਦੀ ਆ ਡੀਲਰਸ਼ਿਪ ਨਾਲ ਬਲਕਿ ਡਾਇਰੈਕਟ ਮੈਨੂਫੈਕਚਰਰ ਨਾਲ 네ਗੋਸ਼ੀਏਟ ਕਰਦੇ ਨੇ ਕਿ ਅਸੀਂ ਸਰਕਾਰ ਵਾਸਤੇ 144 ਗੱਡੀਆਂ ਕਿਉਂਕਿ ਇਹਦਾ ਬਿੱਲ ਤੁਸੀਂ ਦੇਖ ਲਓ ਇੱਕ ਗੱਡੀ ਅਗਰ ਲਗਭਗ 37 ਲੱਖ ਦੀ ਆ ਮੋٹے ਤੌਰ ਤੇ ਤਾਂ 144 ਦਾ ਰਕਮ ਕਿੰਨੀ ਬਣ ਗਈ ਇਹਦਾ ਇੱਕ ਕਿਸਮ ਦਾ ਬਹੁਤ ਵੱਡੀ ਪਰਚੇਸ ਸੀਗੀ ਪੰਜਾਬ ਪੁਲਿਸ ਦੀ ਔਰ ਗਵਰਨਮੈਂਟ ਆਫ ਪੰਜਾਬ ਦੀ ਲੇਕਿਨ ਇਹਨਾਂ ਨੇ ਉਹਦੇ ਨਾਲ ਟਾਇਓਟਾ ਕੰਪਨੀ ਨਾਲ ਜਾਂ ਜਿਹੜਾ ਜਿਸ ਦੇ ਥਰੂ ਇਹਨਾਂ ਨੇ ਪਰਚੇਸ ਕੀਤੀ ਔਰ ਨਾਮ ਕੀ ਸੀ ਦੱਸੋ ਜਰਾ ਹਾਂ ਗਲੋ ਨਹੀਂ ਨਹੀਂ ਜਿਹੜਾ ਟਾਇਓਟਾ ਕਿਰਲੋਸਕ ਮੋਟਰਸ ਪ੍ਰਾਈਵੇਟ ਲਿਮਿਟਿਡ ਉਹਦੇ ਨਾਲ ਕਿਤੇ ਨੇ ਗੋਸ਼ੀਏਸ਼ਨ ਨਹੀਂ ਕੀਤਾ ਕਿ ਸਾਨੂੰ ਜੀ ਕੋਈ ਡਿਸਕਾਊਂਟ ਦਿਓ ਇਹਦੇ ਤੇ ਸਾਨੂੰ ਕੋਈ ਇਹਦੇ ਤੇ ਛੋਟ ਦਿਓ ਪੰਜਾਬ ਦੇ ਇਹ ਲੋਕਾਂ ਦੇ ਪੈਸੇ ਸਿਗੇ ਇਹ ਕੋਈ ਭਗਵੰਤ ਮਾਨ ਦੇ ਜਾਂ ਡੀਜੀਪੀ ਪੰਜਾਬ ਪੁਲਿਸ ਦੇ ਉਹਦੇ ਆਪਣੇ ਪੈਸੇ ਨਹੀਂ ਗੇ ਲੇਕਿਨ ਇਹਨਾਂ ਨੇ ਕੋਈ ਨੇ ਗੋਸ਼ੀਏਸ਼ਨ ਨਹੀਂ ਕੀਤੀ ਔਰ ਇਹਦੇ ਚ ਇੱਕ ਹੋਰ ਬਹੁਤ ਵੱਡਾ ਫਰੋ ਹੈ ਕਿ ਇੱਕ ਜੈਮ ਪੋਰਟਲ ਬਣਾਇਆ ਗਵਰਨਮੈਂਟ ਆਫ ਇੰਡੀਆ ਨੇ ਕਿ ਕੋਈ ਵੀ ਸਰਕਾਰੀ ਗੱਡੀਆਂ ਦੀ ਤੁਸੀਂ ਖਰੀਦ ਕਰਨੀ ਆ ਤਾਂ ਯੂ ਹੈਵ ਟੂ ਗੋ ਥਰੂ ਦੈਟ ਪ੍ਰੋਸੈਸ ਜੈਮ ਪੋਰਟਲ ਦੇ ਥਰੂ ਅਗਰ ਉਹ ਜੈਮ ਪੋਰਟਲ ਤੇ ਗੱਡੀਆਂ ਅਵੇਲੇਬਲ ਨਹੀਂ ਗੀਆਂ ਤੇ ਫਿਰ ਤੁਸੀਂ ਜਿਹੜਾ ਡਾਇਰੈਕਟਲੀ ਕਿਸੇ ਡੀਲਰ ਨਾਲ ਜਾਂ ਕਿਸੇ ਮੈਨੂਫੈਕਚਰਰ ਨਾਲ ਗੱਲ ਕਰ ਸਕਦੇ ਆਂ ਆਈ ਐਮ ਟੋਲਡ ਅਕੋਰਡਿੰਗ ਟੂ ਦ ਇਨਫੋਰਮੇਸ਼ਨ ਕਿ ਇਹ ਜੈਮ ਪੋਰਟਲ ਤੇ ਗੱਡੀ ਨਹੀਂ ਸਿੱਗੀ ਕੋਈ ਗੱਲ ਨਹੀਂ ਗੀ ਪਰੰਤੂ ਉਹਦਾ ਜਿਹੜਾ ਫੇਰ ਵੀ ਪ੍ਰੋਸੈਸ ਹੋਣਾ ਚਾਹੀਦਾ ਸੀਗਾ ਲੈਟਸ ਸੇ ਟੋ요ਟਾ ਦੇ ਕਿੰਨੀਆਂ ਆਊਟਲੈਟਸ ਨੇ ਪੰਜਾਬ ਹਰਿਆਣਾ ਤੇ ਦਿੱਲੀ ਦੇ ਵਿੱਚ ਲਾਗੇ ਲਾਗੇ ਨੌਰਥ ਇੰਡੀਆ ਦੇ ਵਿੱਚ ਇਹ ਸਾਰਿਆਂ ਤੋਂ ਕੋਟੇਸ਼ਨ ਮੰਗਦੇ ਕਿ ਵੀ ਸਾਨੂੰ ਫੁਲਾਨੇ ਡੀਲਰਸ਼ਿਪ ਨੇ ਗਲੋਬ ਵਾਲੇ ਨੇ ਇੰਨੀ ਕੋਟੇਸ਼ਨ ਦਿੱਤੀ ਆ ਤੇ ਫਲਾਨੇ ਡੀਲਰ ਨੇ ਸਾਨੂੰ ਇਨੀ ਕੋਟੇਸ਼ਨ ਦਿੱਤੀ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਦਿਓਗੇ ਤੁਸੀਂ ਦੱਸੋ ਕਿੰਨਾ ਡਿਸਕਾਊਂਟ ਕੋਈ ਐਫਰਟ ਨਹੀਂ ਕੀਤਾ ਗਿਆ ਜਿੰਨਾ ਟਾਇਓਟਾ ਕੇਰਲੋਸਕਰ ਨੇ ਜਾਂ ਗਲੋਬ ਟਾਇਓਟਾ ਨੇ ਜਾਂ ਜਿਹੜੇ ਵੀ ਡੀਲਰ ਤੋਂ ਇਹਨਾਂ ਨੇ ਖਰੀਦੀ ਆ ਜਿੰਨੇ ਪੈਸੇ ਉਹਨਾਂ ਨੇ ਮੰਗੇ ਪੂਰੇ ਪੂਰੇ ਅਦਾਇਗੀ ਕੀਤੀ ਗਈ ਅੱਛਾ ਹੁਣ ਮੈਂ ਨਾਲ ਲਾਇਆ ਵਾ ਇਹਦੇ ਇੱਕ ਮੈਂ ਤੁਹਾਨੂੰ ਈਮੇਲ ਕਰ ਦੂੰਗਾ ਸਾਰਾ ਵਟਸਐਪ ਕਰ ਦੂੰਗਾ ਮੈਂ ਨਾਲ ਇੱਕ ਪ੍ਰਾਈਵੇਟ ਪਰਚੇਜ਼ਰ ਦਾ ਬਿੱਲ ਆਇਆ ਵਾ ਉਸ ਬਿੱਲ ਦੇ ਮੁਤਾਬਕ ਉਸ ਪ੍ਰਾਈਵੇਟ ਪਰਚੇਜ਼ਰ ਨੇ ਕਿੰਨਾ ਡਿਸਕਾਊਂਟ ਦਿੱਤਾ ਜੀ ਉਹਨੂੰ 10 ਲੱਖ ਪਲੱਸ ਇੱਕ ਇੱਕ ਬੰਦੇ ਨੇ ਇੱਕ ਗੱਡੀ ਖਰੀਦਣੀ ਸੀਗੀ ਉਹਨੂੰ 10 ਲੱਖ ਰੁਪਏ ਦਾ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਟੈਯੋਟਾ ਵਾਲਿਆਂ ਨੇ ਔਰ 10 ਲੱਖ ਰੁਪਏ ਇੱਕ ਗੱਡੀ ਤੇ ਜੀ ਬਿਕਾਉਜ਼ ਦਿਸ lets me just complete ji 10 ਲੱਖ ਰੁਪਇਆ ਡਿਸਕਾਊਂਟ ਇੱਕ ਬਿਲ ਮੇ ਨਾਲ ਲਾ ਰਿਆ ਆਪਣੇ ਕੋਲੋਂ ਨਹੀਂ ਕਰ ਰਿਹਾ ਕੁਝ ਵੀ ਔਰ ਆਮ ਕੀ ਕਿਆ ਜਾ ਰਿਹਾ ਮੇਰੇ ਮੇਰੇ ਕਰੀਬੀ ਰਿਸ਼ਤਦਾਰਾਂ ਨੇ ਖਰੀਦੀ ਗੱਡੀ ਇਹ ਪਿਕਅਪ ਵੈਨ ਮੇਰੇ ਆਪਣੇ ਸਾਡੇ ਪਿੰਡ ਵਿੱਚ ਮੇਰੇ ਪਰਿਵਾਰ ਦੇ ਵਿੱਚ ਉਹਨਾਂ ਨੇ ਖਰੀਦੀ ਹੈ ਉਹ ਕਹਿੰਦੇ ਜੀ ਮੈਨੂੰ ਵੀ 10 ਲੱਖ ਪਲੱਸ ਡਿਸਕਾਊਂਟ ਦਿੱਤਾ 15 ਲੱਖ ਵੀ ਦਿੰਦੇ ਨੇ ਡਿਸਕਾਊਂਟ ਅਗਰ ਪੰਜਾਬ ਸਰਕਾਰ ਐਫਰਟ ਕਰਦੀ ਪੰਜਾਬ ਪੁਲਿਸ ਤੇ ਟਾਇਓਟਾ ਦੇ ਨਾਲ ਬੈਠ ਕੇ ਹਾਈएस्ट ਲੈਵਲ ਤੇ ਗੱਲ ਕਰਦੀ ਜਾਂ ਟੈਂਡਰ ਮੰਗਾਉਂਦੇ ਜਾਂ ਕੰਪੀਟੀਸ਼ਨ ਕਰਾਉਂਦੇ 10 ਤੋਂ 15 ਲੱਖ ਰੁਪਏ ਦਾ ਉਹ ਡਿਸਕਾਊਂਟ ਇੱਕ ਵਹੀਕਲ ਤੇ ਦਿੱਤਾ ਜਾਂਦਾ ਹੈ ਜੀ ਔਰ ਅਗਰ ਇੰਨਾ ਡਿਸਕਾਊਂਟ ਮਿਲੇ 10 ਤੋਂ 15 ਲੱਖ ਰੁਪਏ ਦਾ ਦੈਟ ਮੀਨਸ ਪੰਜਾਬ ਸਰਕਾਰ ਕੁਡ ਹੈਵ ਸੇਵਡ 14 ਕਰੋੜ ਤੋਂ ਲੈ ਕੇ 22 ਕਰੋੜ ਰੁਪਇਆ ਅਗਰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਇੱਕ ਗੱਡੀ ਤੇ ਦਿੱਤਾ ਜਾਂਦਾ ਜਾਂ ਲਿਆ ਜਾਂਦਾ ਤਾਂ ਸਰਕਾਰ ਨੂੰ 14 ਕਰੋੜ ਤੋਂ ਲੈ ਕੇ 21 ਕਰੋੜ ਰੁਪਇਆ ਬਚਣਾ ਸੀ ਪਰ ਨਹੀਂ ਬਚਾਇਆ ਗਿਆ ਇਹਦਾ ਮਤਲਬ ਹੈ ਕਿ ਉਹ ਪੈਸੇ ਕਿੱਥੇ ਗਏ ਨੇ ਉਹ ਪੈਸੇ ਕਿਸ ਨੇ ਖਾਦੇ ਨੇ ਔਰ ਚੀਫ ਮਿਨਿਸਟਰ ਦਾ ਜਿਹੜਾ ਉਸਟੀ ਰਾਜਪੀਰ ਸਿੰਘ ਘੁੰਮਣ ਪਤਾ ਲੱਗਿਆ ਹੁਣ ਸੀ ਦਿਸ ਇਜ਼ ਅ ਸਬਜੈਕਟ ਆਫ ਇਨਵੈਸਟੀਗੇਸ਼ਨ ਐਂਡ ਇਨਕੁਆਇਰੀ ਵੀ ਹੈਵ ਲਰਨਡ ਕਿ ਗਲੋਬ ਟਾਇota ਨੇ बिकॉज ਉਹਨਾਂ ਨੇ ਪ੍ਰੋਬੇਬਲੀ ਡੀਲ ਕਰਾਈ ਗਾ ਟਾਇota ਗਰੁੱਪ ਵਾਲੇ ਵਰਦੀ ਇੰਟਰਮੀਡੀਟਰੀ ਵਰਦੀ ਗੋ ਬੀਟਵੀਨ ਇਨ ਦ ਸਟੀਲ ਤੇ ਰਾਜਵੀਰ ਘੁੰਮਣ ਨੂੰ ਉਹਨਾਂ ਨੇ ਦੋ ਇਨੋਵਾ ਜਿਹੜੀਆਂ ਗੱਡੀਆਂ ਨੇ ਟਾਇota ਇਨੋਵਾ ਉਹਨੂੰ ਗਿਫਟ ਦੇ ਤੌਰ ਤੇ ਦਿੱਤੀਆਂ बिकॉज ਆਫ ਦਿਸ ਥਿੰਗ ਅਪਾਰਟ ਫਰੋਮ ਜਿਹੜਾ ਕਮਿਸ਼ਨ ਖਾਦਾ ਗਿਆ ਇਸ ਚ ਸਾਡਾ ਇਹ ਮੰਨਣਾ ਵਾ ਇਹ ਬਹੁਤ ਵੱਡੀ ਬੇਈਮਾਨੀ ਹੋਈ ਆ ਦਿਸ ਇਜ਼ ਅ ਗ੍ਰੇਵ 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 ਇਸ਼ੂ ਆਫ ਕਰਪਸ਼ਨ ਰਿਲੇਟਿਡ ਡਾਇਰੈਕਟਲੀ ਟੂ ਦ ਚੀਫ ਮਿਨਿਸਟਰ ਡਾਇਰੈਕਟਲੀ ਟੂ ਦ ਚੀਫ ਮਿਨਿਸਟਰ ਕਮ ਹੋਮ ਮਿਨਿਸਟਰ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਕੰਪਲੇਂਟ ਆ ਇਹਨਾਂ ਨੇ ਸੈਪਰੇਟਲੀ ਔਰ ਮੈਂ ਬਤੌਰ ਐਮਐਲਏ ਸੈਪਰੇਟਲੀ ਇਹ ਕੰਪਲੇਂਟ ਡੀਜੀਪੀ ਦੇ ਦਫ਼ਤਰ ਨੂੰ ਈਮੇਲ ਕਰ ਦਿੱਤੀ ਆ ਇੱਕ ਕਾਪੀ ਅਸੀਂ ਈਮੇਲ ਕੀਤੀ ਆ ਟੂ ਦ ਹੋਮ ਮਿਨਿਸਟਰ ਆਫ ਇੰਡੀਆ ਸੀਕਿੰਗ ਏ ਸੀਬੀਆਈ ਇਨਕੁਆਰੀ ਇੱਕ ਈਮੇਲ ਕਰ ਦਿੱਤੀ ਆ ਡਾਇਰੈਕਟਲੀ ਟੂ ਦਾ ਡਾਇਰੈਕਟਰ ਸੀਬੀਆਈ ਦੀ ਏਜੰਸੀ ਨੂੰ ਸਿੱਧਾ ਤੇ ਇੱਕ ਈਮੇਲ ਕੀਤੀ ਆ ਟੂ ਦੀ ਡਾਇਰੈਕਟਰ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੂੰ ਇਹ ਸਾਰੀਆਂ ਈਮੇਲਸ ਕਰਨ ਤੋਂ ਬਾਅਦ ਅਬ ਡੀਜੀਪੀ ਦਫ਼ਤਰ ਨੂੰ ਈਮੇਲ ਕਰਨ ਤੋਂ ਬਾਅਦ ਉਹਨਾਂ ਨਾਲ ਟੈਲੀਫੋਨ ਦੇ ਉੱਤੇ ਚੈੱਕ ਕਰਨ ਤੋਂ ਬਾਅਦ ਮੈਂ ਤੁਹਾਡੇ ਮੀਡੀਆ ਦੀ ਡੋਮੇਨ ਵਿੱਚ ਆਇਆ ਹਾਂ ਔਰ ਇਹ ਸਿੱਧਾ ਸਿੱਧਾ ਜਿਹੜੀ ਕੰਪਲੇਂਟ ਹੈ ਦਿਸ ਸ਼ੁਡ ਬੀ ਡੈਲਟ ਅੰਡਰ ਪ੍ਰੀਵੈਂਸ਼ਨ ਆਫ ਕ腐ਪਸ਼ਨ ਐਕਟ 1988 ਅੰਡਰ ਦਾ ਆਈਪੀਸੀ 1860 ਸਾਰੇ ਪੰਜਾਬ ਦੇ ਵਿੱਚ ਜਿਹੜਾ ਕੋਈ ਮਾੜਾ ਮੋਟਾ ਕੋਈ ਸਰਕਾਰ ਦੇ ਖਿਲਾਫ ਬੋਲਦਾ ਚੱਕ ਕੇ ਵਿਜੀਲੈਂਸ ਚੱਕ ਕੇ ਪੁਲਿਸ ਦੇ ਪਰਚੇ ਚੱਕ ਕੇ ਉਹਨਾਂ ਨੂੰ ਠੋਕਿਆ ਜਾਂਦਾ ਵਾ ਉਹਨਾਂ ਦੇ ਮੁਕੱਦਮੇ ਝੂਠੇ ਕਿਤੇ ਜਾਂਦੇ ਨੇ ਇਹ ਤਾਂ ਹੁਣ ਮੈਂ ਜਿਹੜੀ ਇਨਕੁਆਇਰੀ ਤੁਹਾਡੇ ਸਾਹਮਣੇ ਜਿਹੜੀ ਮਸਲਾ ਰੱਖਿਆ ਦਿਸ ਇਸ ਅ ਬਲੇਟੈਂਟ ਕਰਪਸ਼ਨ ਬਾਏ ਦ ਚੀਫ ਮਿਨਿਸਟਰ ਹਿਮਸੈਲਫ ਬਲੇਟੈਂਟ ਸਾਫ਼ ਨਜ਼ਰ ਆਉਂਦਾ ਅਗਰ ਆਪਾਂ ਇੱਕ ਗੱਡੀ ਸਾਨੂੰ 10 ਲੱਖ ਤੋਂ ਲੈ ਕੇ 15 ਲੱਖ ਰੁਪਏ ਡਿਸਕਾਊਂਟ ਮਿਲਦਾ ਤੇ ਫਿਰ 144 ਗੱਡੀਆਂ ਵਿੱਚ ਤਾਂ ਤੁਹਾਨੂੰ ਪਤਾ ਵਾ ਕਿ ਇਹ ਗੱਲ ਸਾਹਮਣੇ ਆ ਗਈ ਕਿ 15 ਕਰੋੜ ਤੋਂ ਲੈ ਕੇ ਤੇ 1.21 ਕਰੋੜ ਰੁਪਏ ਤੱਕ ਦੀ ਠੱਗੀ ਹੋਈ ਆ ਇਹ ਪੈਸੇ ਕਿਤੇ ਡਗੇ ਨੇ ਇੰਨਾ ਪੋਲੀ ਤਾਂ ਪੰਜਾਬ ਸਰਕਾਰ ਹੈ ਨਹੀਂ ਕਿ ਟੋਇਟਾ ਨੇ ਜਿੰਨੇ ਪੈਸੇ ਮੰਗੇ ਤੇ ਇਹਨਾਂ ਨੇ ਉਹਨੇ ਪੈਸੇ ਦੇ ਦਿੱਤੇ ਉੱਥੇ ਔਰ ਮੈਂ ਆਈ ਵਾਸ ਸਰਪ੍ਰਾਈਜ਼ ਜਦੋਂ ਪਹਿਲੇ ਦਿਨ ਗੱਲ ਹੋਈ ਹੈ ਨਾ ਆਈ ਵਾਸ ਸਰਪ੍ਰਾਈਜ਼ ਕਿ ਐਡੀ ਮਹਿੰਗੀ ਗੱਡੀ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦਣ ਦੀ ਲੋੜ ਕੀ ਸੀਗੀ ਜੀ ਨਾਰਮਲ ਕੋਰਸ ਵਿੱਚ ਜਿਹੜੇ ਕਲਾਸ 1 ਆਫਸਰਸ ਨੇ ਪੁਲਿਸ ਦੇ ਉਹਨਾਂ ਨੂੰ ਆਈ ਥਿੰਕ ਬਲੇਰੋ ਜੀਪਸ ਦਿੱਤੀਆਂ ਹੋਈਆਂ ਨੇ ਜਾਂ ਕੋਈ ਛੋਟੀ ਮੋਟੀ ਹੋਰ ਇਦਾਂ ਦੀਆਂ ਗੱਡੀਆਂ ਦਿੱਤੀਆਂ ਨੇ 36 ਲੱਖ ਰੁਪਇਆ ਸੜਕ ਸੁਰੱਖਿਆ ਫੋਰਸ ਜਿਹੜੀ ਸੁਰੱਖਿਆ ਮੈਂ ਕਿਤੇ ਦੇਖੀ ਨਹੀਂ ਜਿਆਦਾ ਚੰਗੀ ਤਰ੍ਹਾਂ ਨਾਲ ਤੁਸੀਂ ਕੋਈ ਦੇਖੀ ਹੋਊਗੀ ਉਦਾਂ ਹੀ ਪਸ਼ੂ ਫਿਰਦੇ ਨੇ ਸੜਕਾਂ ਤੇ ਉਵੇਂ ਹੀ ਐਕਸੀਡੈਂਟ ਹੁੰਦੇ ਨੇ ਅਗੇ ਪੰਜਾਬ ਸਰਕਾਰ ਕੋਈ ਵਾਈਟ ਪੇਪਰ ਜਾਰੀ ਕਰੇ ਕਿ ਐਕਸੀਡੈਂਟ ਰਿਲੇਟਡ ਡੈਥਸ ਜਦੋਂ ਦੀ ਸੜਕ ਸੁਰੱਖਿਆ ਫੋਰਸ ਬਣਾਈ ਆ ਉਦੋਂ ਦੀਆਂ ਕੁਝ ਘਟੀਆਂ ਵੀ ਕਿੰਨੀ ਘਟੀਆਂ ਕਿ ਐਵੇਂ ਸਾਡਾ ਜਿਹੜਾ 40 50 60 70 ਕਰੋੜ ਰੁਪਇਆ ਲੱਗ ਗਿਆ پتہ ਨਹੀਂ ਕਿੰਨਾ ਕੈਲਕੂਲੇਟ ਕਰੇ ਜੇ 35 35 ਲੱਖ ਦੀ ਇੱਕ ਗੱਡੀ ਹੋਵੇ ਤਾਂ 144 ਕਿੰਨੀ ਆਉਂਦੀ ਜਸ ਕੈਲਕੂਲੇਟ ਔਨ ਦ ਦਿਸ ਥਿੰਗ 53 53 ਕਰੋੜ ਰੁਪਈਆ ਉਸ ਤੋਂ ਵੀ ਜ਼ਿਆਦਾ ਲੱਗ ਰਿਹਾ ਮੈਨੂੰ 144 ਹੈ ਜੀ ਅੱਛਾ ਚਲੋ 50 60 ਕਰੋੜ ਰੁਪਏ ਦੀ ਪਰਚੇਸ ਹੋਈ ਹੈ ਕੀ ਉਹਨਾਂ ਪੰਜਾਬ ਦੇ ਵਿੱਚ ਐਕਸੀਡੈਂਟ ਘਟੇ ਨਹੀਂ ਵਾਕੇ ਜਿਹੜਾ ਡੀਜੀਪੀ ਟ੍ਰੈਫਿਕ ਨਾਲ ਰਿਲੇਟ ਕਰਦਾ ਉਹਨੂੰ ਆਣ ਕੇ ਲੋਕਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਕਿਉਂਕਿ ਨਾਰਮਲ ਕੋਰਸ ਵਿੱਚ ਵੀ ਵਾਸ ਸੇਇੰਗ ਕਿ 5-5 ਹਜ਼ਾਰ ਦੇ ਲਾਗੇ ਮੋਤਾ ਹੁੰਦੀਆਂ ਐਕਸੀਡੈਂਟਾਂ ਚ ਐਨੂਅਲੀ ਪੰਜਾਬ ਦੇ ਵਿੱਚ ਕੀ ਇਹ ਸਰ ਸਰ ਸੜਕ ਸੁਰੱਖਿਆ ਫੋਰਸ ਨਾਲ ਕੋਈ ਐਕਸੀਡੈਂਟ ਘਟੇ ਤੇ ਕੀ ਇੱਡੀ ਮਹਿੰਗੀ ਗੱਡੀ ਲੈਣੀ ਜ਼ਰੂਰੀ ਸੀਗੀ ਇਸ ਰੇਂਜ ਵਿੱਚ ਪਿਕਅਪ ਵੈਨਸ ਵਿੱਚ ਆਮ ਤੌਰ ਤੇ ਜਿਹੜੀਆਂ ਵੱਡੀਆਂ ਟਾਟਾ ਵਰਗੀਆਂ ਕੰਪਨੀਆਂ ਉਹਨਾਂ ਦੀਆਂ ਜਿਹੜੀਆਂ ਸਧਾਰਨ ਗੱਡੀਆਂ ਨੇ ਉਹ ਹਾਫ ਦਾ ਰੇਟ ਵਿੱਚ ਮਿਲ ਸਕਦੀਆਂ ਪਰ ਟਾਇਓਟਾ ਪਿਕਅਪ ਕੀਤੀ ਗਈ ਆ ਫਿਰ ਟਾਇਓਟਾ ਦੀ ਹਾਈਲੈਕਸ ਗੱਡੀ ਜਿਹੜੀ ਕਿ ਤਕਰੀਬਨ ਤਕਰੀਬਨ 37 ਲੱਖ ਰੁਪਏ ਦੀ ਖਰੀਦ ਕੀਤੀ ਗਈ ਆ ਉਹ ਪਿਕਅਪ ਕੀਤੀ ਗਈ ਆ ਲੱਭੀ ਗਈ ਆ ਫਿਰ ਜਿਹੜੇ ਬੰਦੇ ਇਹਨਾਂ ਨਾਲ ਹੱਥ ਮਿਲਾਉਂਦੇ ਹੋਣਗੇ ਜਿਨ੍ਹਾਂ ਨੇ ਇਹਨਾਂ ਨੂੰ ਕਮਿਸ਼ਨ ਵਾਪਸ ਕੀਤਾ ਹੋਊਗਾ ਇਨ ਕੈਸ਼ ਫਿਰ ਉਹਨਾਂ ਦੇ ਨਾਲ ਤਲੁਕਤ ਪੈਦਾ ਕੀਤਾ ਗਿਆ ਕੋਈ ਟੈਂਡਰਿੰਗ ਪ੍ਰੋਸੈਸ ਫਾਲੋ ਕੋਈ ਕੰਪੀਟੀਸ਼ਨ ਕੋਈ ਬਿਡ ਅਨਾਉਂਸ ਨਹੀਂ ਕੀਤੀ ਕਿ ਕਿਤੇ ਇਸ਼ਤਿਹਾਰ ਨਹੀਂ ਦਿੱਤਾ ਗਿਆ ਸਾਰੇ ਇੰਡੀਆ ਦੇ ਟਾਇਓਟਾ ਮੈਨੂਫੈਕਚਰਰਜ਼ ਜਾਂ ਇਨ ਥਿਸ ਕੈਟੇਗਰੀ ਆਫ ਵਹੀਕਲ ਜਿਹੜੀ ਪਿਕਅਪ ਵਹੀਕਲ ਆ ਇਸ ਕੈਟੇਗਰੀ ਵਿੱਚ ਸਾਰੀਆਂ ਕੰਪਨੀਆਂ ਤੋਂ ਮੰਗਦੇ ਵਿੱਚੇ ਟਾਇਓਟਾ ਦੇ ਆ ਵਿੱਚੇ ਹੀ ਇਸੂਜ਼ੂ ਦੇ ਸ਼ਾਇਦ ਪਤਾ ਲੱਗਿਆ ਕਿ ਪਹਿਲਾਂ ਇਸੂਜ਼ੂ ਨਾਲ ਡੀਲ ਫਾਈਨਲ ਹੋ ਗਈ ਸੀ ਲੇਕਿਨ ਚੀਫ ਮਿਨਿਸਟਰ ਦਾ ਆਫਿਸ ਆਫ ਵੈਰੀ ਮੱਚ ਡੀਪਲੀ ਇੰਟਰਸਟਿਡ ਕਿ ਨਹੀਂ ਜੀ ਅਪਾ ਟਾਇਓਟਾ ਹਾਈਲੈਕਸ ਹੀ ਲੈਣੀ ਆ ਔਰ ਬੜੀ ਜਲਦੀ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਵਾ ਸੋ ਸਾਡੀ ਇਹ ਮੰਗ ਆ ਕਿ ਪੰਜਾਬ ਸਰਕਾਰ ਦੂਜਿਆਂ ਦੇ ਤਾਂ ਬੜੀ ਛੇਤੀ ਚੁਟਕਲੇ ਤੇ ਤੰਸ ਕੱਸਦੇ ਨੇ ਤੇ ਮਜ਼ਾਕ ਉਡਾਉਂਦੇ ਨੇ ਕਿ ਭਗਵੰਤ ਮਾਨ ਦੇ ਵਿੱਚ ਹਿੰਮਤ ਹੈ ਕਿ ਆਪਣੀ ਇਹ ਇਸ ਸਾਡੀ ਸ਼ਿਕਾਇਤ ਦੀ ਟਾਈਮ ਬਾਉਂਡ ਇਨਕੁਆਇਰੀ ਫਰਮ ਦ ਵਿਜੀਲੈਂਸ ਬਿਊਰੋ ਕਰਵਾਉਣ ਨਹੀਂ ਕਰਾਉਣਗੇ ਪਰ ਵੀ ਵਿਲ ਫਾਲੋਅ ਏਟ ਦਿਸ ਕੰਪਲੇਂਟ ਅਪ ਵਿਦ ਦ ਸੀਬੀਆਈ ਵੀਲ ਫਾਲੋਅ ਦਿਸ ਕੰਪਲੇਂਟ ਅਪ ਵਿਦ ਈਡੀ ਵੀਲ ਫਾਲੋਅ ਦਿਸ ਕੰਪਲੇਂਟ ਅਪ ਵਿਦ ਦ ਹੋਮ ਮਿਨਿਸਟਰ ਐਂਡ ਅਲਟੀਮੇਟਲੀ ਕੁਛ ਨਹੀਂ ਇਹ ਕਰਨਗੇ ਪੰਜਾਬ ਵਾਲੇ ਤਾਂ ਅਸੀਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੂਵ ਕਰਕੇ ਤੇ ਇਸ ਭ੍ਰਿਸ਼ਟਾਚਾਰ ਦੇ ਮਸੂਦੇ ਤੇ ਇਸ ਮੁੱਦੇ ਦੇ ਉੱਤੇ ਇੱਕ ਪੂਰੀ ਡੂੰਗੀ ਟਾਈਮ ਬਾਉਂਡ ਜਾਂਚ ਜਿਹੜੀ ਉਹਦੀ ਅਸੀਂ ਮੰਗ ਕਰਾਂਗੇ ਡਾਕੂਮੈਂਟਸ ਮੈਂ ਤੁਹਾਨੂੰ ਸਾਰੇ ਜਿਹੜੇ ਨੇ ਉਹ ਅੱਗੇ ਫਾਰਵਰਡ ਕਰ ਦੂੰਗਾ ਅਗਰ ਤੁਸੀਂ ਕੋਈ ਸਵਾਲ ਪੁੱਛਣਾ ਚਾਹੋ ਤਾਂ ਪਲੀਜ਼ ਲੈਟ ਮੀ ਡਲੈਂਡੇ ਹੈ ਕੋਰਪਸ਼ਨ ਹੋ ਜਾਂ ਇਹ ਲੋਜਾ ਮੈਂ ਬਣ ਰਿਹਾ ਰਾਜਵੀਰ ਦਾ ਹੈਡ ਕੌਣ ਹੁੰਦਾ ਜੀ ਪਰਿਵਾਰ ਦਾ ਹੋਮ ਮਿਨਿਸਟਰ ਕੌਣ ਹੈ ਪ੍ਰਮੰਤਰੀ ਮਾਨ ਉਹਦੀ ਛਤਰਛਾਇਆ ਨਾਲ ਉਹਦੀ ਮਰਜ਼ੀ ਦੇ ਨਾਲ ਰਾਜਵੀਰ ਦੇ ਤਾਂ ਉੱਤੇ ਆਲਰੇਡੀ ਆਗੀ ਗੱਲ ਹੈ ਕਿ ਉਹਨੇ ਦੋ ਟਾਇਓਟਾ ਇਨੋਵਾ ਗੱਡੀਆਂ ਲਈਆਂ ਨੇ ਕਿ ਨਹੀਂ ਲਈਆਂ ਇਹਦਾ ਹੁਣ ਜਾਂਚ ਦੱਸ ਸਕਦੀ ਨਾ ਮੈਨੂੰ ਤਾਂ ਜਿਹੜੀ ਇਨਫੋਰਮੇਸ਼ਨ ਮੈਂ ਕੀਤੀ ਮੈਂ ਤੁਹਾਡੇ ਨਾਲ ਪਬਲਿਕ ਡੋਮੇਨਸ ਸਾਂਝੀ ਕਰਦੀ OST ਆ ਪੰਜਾਬ ਦਾ ਉਸ ਅੱਜ ਦੱਸੇ ਕਿ ਉਹਨੇ ਪਹਿਲੀ ਕੱਲ ਤਾਂ ਦੱਸੇ ਕਿ ਲਈਆਂ ਕਿ ਨਹੀਂ ਲਈਆਂ ਜੇ ਨਹੀਂ ਲਈਆਂ ਤਾਂ ਵੀ ਆਣ ਕੇ ਦੱਸੇ ਔਰ ਡੀਜੀਪੀ ਦੀ ਪਰਚੇਜ਼ ਆ ਬਿਲਿੰਗ ਇਜ਼ ਓਨ ਦ ਨੇਮ ਆਫ ਡੀਜੀਪੀ ਪੰਜਾਬ ਪੁਲਿਸ ਥੇਰਫੋਰ ਹੀ ਆਲਸੋ ਇਜ਼ ਇਕੁਅਲੀ ਅਨਸਰਬਲ ਹਾਂ ਇਹ ਕਿਹੜੇ ਸ਼ੋਅਰੂਮ ਤੋਂ ਕੱਢੀ ਸੀ ਇਹ ਦੱਸੋ ਜਰਾ ਹਾਂ ਡਾਇਰੈਕਟ ਕੰਪਨੀ ਤੋਂ ਡਾਇਰੈਕਟ ਕੰਪਨੀ ਤੋਂ ਖਰੀਦਿਆਂ ਗਈਆਂ ਨੇ ਔਰ ਪ੍ਰੋਬੇਬਲੀ ਗਲੋਬ ਟੋヨタ ਹੈਜ਼ ਪਲੇਡ ਦ ਰੋਲ ਆਫ ਅ ਗੋ ਬੀਟਵੀਨ ਹਾਂਜੀ ਦਸੋ ਜਰਾ ਤੁਸੀਂ ਕੰਪੈਰੀਜ਼ਮ ਬਣਾ ਰਹੇ ਕਿ ਕਿ ਸੈਂਚੂਲਰ ਕੀ 15 ਲੱਖ ਦਾ ਦਿੱਤਾ ਕੀ ਦੋ ਨਹੀ ਨਹੀ ਹਾਈਲੈਕਸ ਤੇ ਇਸ ਇਸੇ ਮਾਡਲ ਤੇ 15 ਲੱਖ ਦਾ ਦਿੰਦੇ ਦਸੋ ਜਰਾ ਮੈਨੂਅਲ ਦੇ ਵਿੱਚ ਟੌਪ ਮਾਡਲ ਹੈ ਦਸੋ ਜਰਾ ਮੈਨੂਅਲ ਦੇ ਵਿੱਚ ਟੌਪ ਮਾਡਲ ਹੈ ਜਿਹੜੀ ਮੈਨੂਅਲ ਡਰਾਈਵ ਹੈ ਨਾ ਗੱਡੀ ਦੀ ਉਹਦਾ ਟਾਪ ਮਾਡਲ ਇਹ ਹੈ ਔਰ ਤੁਸੀਂ ਜਿਹੜਾ ਵੈਸੇ ਹੀ ਤੁਸੀਂ ਸਧਾਰਨ ਜੀ ਗੱਲ ਹੈ ਜੀ that when you go into such a bulk purchase you negotiate a lot and try to find out the best rates and then buy the purchase ਸਰ ਅੱਜ ਆ ਕੀ ਇਸਲਾਮ ਤੇ ਨਹੀਂ ਆलो ਥੋੜਾ ਜਿਹਾ ਸਤਨਾਮ ਸਿੰਘ ਹਣਾ ਨਾਲ ਵੀ ਗੱਲ ਕਰ ਲੋ ਆਜੋ ਬੋਲ ਦਿਓ ਸਰ ਇਹ ਜੋ ਇਨਫੋਰਮੇਸ਼ਨ ਆਏ ਆਰਟੀਆਈ ਦੇ ਥਰੂ ਨਹੀਂ ਮਿਲੇਗੀ ਇਹ ਐਜ਼ ਜਿਵੇਂ ਤੁਸੀਂ ਆਪਾਂ ਕੋਪੀਆ ਸੌਸਿਸ ਕਰ ਰਹੇ ਜਿਵੇਂ ਤੁਸੀਂ ਪੱਤਰਕਾਰ ਤੁਹਾਡੇ ਭਰਾ ਲਭਦੇ ਹੋ ਇਹ ਉਤਾ ਲੱਭੀ ਨਹੀਂ ਆਰਟੀ ਮੇਰੇ ਕੋਲੋਂ ਦੋ ਤਿੰਨ ਵਾਰੀ ਰਿਸਟ ਕੀਤੀ ਵੀ ਦਿੰਦੇ ਨਹੀਂ ਆਰਟੀ ਦਿੰਦੇ ਨਹੀਂ ਇਹ ਇਸ ਕਰਕੇ ਆਰਟੀ ਦਾ ਸਾਰਾ ਉਸ ਤੋਂ ਬਾਅਦ ਮੈਂ ਛੱਡਤਾ ਔਰ ਇੱਕ ਸਾਲ ਤੋਂ ਬਾਅਦ ਮੈਂ ਅਰੇਂਜ ਬਿੱਲ ਕਿੱਦਾਂ ਦਿੱਤੇ ਨੇ ਮੈਨੂੰ ਜਾਣਨਾ ਹਾਂ ਕੀ ਤੁਹਾਡਾ ਫੀਸ ਕੀ ਕੇ ਜਾਣਾ ਹੈ ਜਾਰੇ ਖਾਸ ਕਰਕੇ ਇਸੀ ਕਿਸ ਨੂੰ ਲੈ ਕੇ ਹੋਰ ਕੋਈ ਜਾਣਕਾਰੀ ਮੰਗਦੇ ਰਹੇ ਤੇ ਉਹ ਤਾਂ ਸਿਰਫ ਇਹ ਹੀ ਬੰਦ ਨਹੀਂ ਸਰ ਮੈਂ ਹੋਰ ਵੀ ਜਾਣਦਾ ਜੀ ਮੰਗਦਾ ਰਹਿਣਾ ਇਸ ਕਰਕੇ ਐਕਸਲ ਤੁਹਾਨੂੰ ਯਾਦ ਹੋਵੇਗਾ 2023 ਦੇ ਵਿੱਚ ਇੱਕ ਪੀਸੀਆ ਆਰਟੀਕਲ ਲੁਧਿਆਣਾ ਕਾਰੇਦਾਰ ਦੇ ਤਰਫ ਇਹ ਅੰਦਰ ਹੋਈ ਸੀ ਮੈਂ ਹੁੰਦੇ ਜੀ ਵੀ ਸ਼ਰਮਦਾਈ ਹਾਂ ਰੈਕਟਰ ਡੈਟ ਇਹਨਾਂ ਨੇ ਮੇਰੇ ਤੇ ਪਿੱਛੇ ਜੇ ਮੇਰੇ ਤੇ ਵੀ ਪਰਚਾ ਕੀਤਾ ਮੈਨੂੰ ਇਹਨਾਂ ਨੇ 6 ਮਹੀਨੇ ਵੀ ਆ ਕੇ ਰੱਖਿਆ ਵਿਜੀਲੈਂਸ ਦੇ ਮੁਲਾਜ਼ਮ ਰਲੇ ਹੋਏ ਨੇ ਇਹਦੇ ਵਿੱਚ ਉਹ ਮੇਰੀਆਂ ਕੰਪਲੇਂਟਸ ਘੱਟੋ ਘੱਟ ਦੀ 30 ਤੋਂ 40 ਕੰਪਲੇਂਟਸ ਨੇ ਜੀ ਹੈ ਇਹਨਾਂ ਨੇ ਮੇਰੇ ਤੇ ਪਰਚੇ ਵੀ ਕਰਵਾਏ ਨੇ ਔਰ ਹਾਰ ਕੇ ਮੈਨੂੰ ਕਿਉਂਕਿ ਮੈਨੂੰ ਕਿਸੇ ਨੇ ਮਤਲਬ ਕਿ ਮੇਰੀ ਸੁਣੀ ਨਹੀਂ ਗਈ ਤਾਂ ਮੈਨੂੰ ਇਸ ਸਕੈਮ ਨੂੰ ਬਾਹਰ ਲੈ ਕੇ ਆਉਣਾ ਇਸ ਤੋਂ ਇਲਾਵਾ ਪਹਿਲਾਂ ਤੁਸੀਂ ਹੋਰ ਆਰਟੀਆਈ ਵਗੈਰਾ ਪਾਉਂਦੇ ਰਹੇ ਦੱਸ ਜੀ ਬਿਲਕੁਲ ਜੀ ਬਿਲਕੁਲ ਮੈਂ ਪਿਛਲੇ ਪਿਛਲੇ 5-6 ਸਾਲ ਤੋਂ ਮੈਂ ਆਰਟੀਆਈ ਪਾ ਰਿਹਾ ਜੀ ਰੁਟੀਨ ਦੇ ਵਿੱਚ ਪਰ ਹੁਣ ਆਰਟੀਆਈ ਪਾਉਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਕਮਿਸ਼ਨ ਇਹਨਾਂ ਨੇ ਆਲਰੇਡੀ ਖਤਮ ਕਰਤਾ ਹੋਇਆ ਜੇ ਕੋਈ ਆਰਟੀਆਈ ਦੇ ਵਿੱਚ ਤਰੀਕ ਪੈਂਦੀ ਹੈ ਤਾਂ 8 ਮਹੀਨੇ 9 ਮਹੀਨੇ ਤੋਂ ਪਹਿਲੇ ਤਾਂ ਤਰੀਕ ਨਹੀਂ ਆਉਂਦੀ ਤੇ ਜੇ ਆ ਜੇ ਜੇ ਜੀ ਅਸੀਂ ਇੱਕ ਵਾਰੀ 11000 ਹੋ ਜਾਈਏ ਤਾਂ ਡਿਸਪੋਜ਼ ਆਫ ਕਰ ਦਿੰਦੇ ਆ ਤੇ ਉਹੀ ਜੇ ਕਿਤੇ ਡਿਪਾਰਟਮੈਂਟ ਵਾਲਾ ਛੇ ਛੇ ਤਰੀਕਾ ਤੇ ਨਹੀਂ ਆਉਂਦਾ ਤੁਹਾਨੂੰ ਡਿਸਪੋਜ਼ ਆਫ ਨਹੀਂ ਕਰਦੇ ਉੱਪਰ ਤੱਕ ਪੈਸੇ ਜਾਂਦੇ ਆ ਜੀ ਇਹਨਾਂ ਨੂੰ ਇਹ ਜਿਹੜਾ ਆਰਟੀਆਈ ਦਾ ਅਲੈਦਾ ਸਬਜੈਕਟ ਹੈ ਬੜਾ ਇਨ ਸ਼ੋਰਟ ਆਈ ਵਿਲ ਟੈਲ ਯੂ ਕਟੋ ਕਾਟ ਨਹੀਂ ਤਾਂ ਮੇਰੇ ਖਿਆਲ 15000 ਕੇਸਸ ਦਾ ਪੈਂਡਿੰਗ ਵਿਦ ది ਆਰਟੀਆਈ ਕਮਿਸ਼ਨ ਪਹਿਲਾਂ ਤਾਂ ਕੋਈ ਕਮਿਸ਼ਨਰੀ ਹੈ ਨਹੀਂ ਸੀਗਾ ਕੱਲਾ ਇੱਕ ਚੀਫ ਹੀ ਲਾਇਆ ਸੀਗਾ ਹੁਣ ਕੋ ਇਹਨਾਂ ਨੇ ਦੋ ਤਿੰਨ ਕਮਿਸ਼ਨਰ ਲਾਏ ਹੱਲੇ ਵੀ ਜਿਹੜੀ ਉਹਦੀ ਸਟਰੈਂਥ ਆ ਉਹ ਮੇਰਾ ਖਿਆਲ ਹੈ ਕਿ 70% ਸਟਰੈਂਥ ਉਸ ਆਰਟੀਆਈ ਕਮਿਸ਼ਨ ਦੀ ਖਾਲੀ ਆਰਟੀਆਈ ਵੈਸੇ ਪੰਜਾਬ ਦੇ ਵਿੱਚ ਦਿਨੋਂ ਹਟ ਗਏ ਨੇ ਤੁਝ ਪਾ ਕੇ ਦੇਖ ਲੋ ਥੱਲੇ ਨੇ ਲੈਵਲ ਤੇ ਜਿਹੜੀ ਪ੍ਰਾਈਮਰੀ ਅਫਸਰ ਹੈ ਲੈਟਸ ਸੇ ਕੋਈ ਬੀਡੀਪੀ ਹੋਵੇ ਉਹੀ ਨਹੀਂ ਆਰਟੀਆਈ ਦਿੰਦਾ ਕੋਈ ਤੁਸੀਂ ਕਿਸੇ ਐਸਐਸਪੀ ਦਫਤਰ ਚ ਪਾ ਕੇ ਦੇਖ ਲੋ ਡੀਸੀ ਦਫਤਰ ਚ ਪਾ ਕੇ ਦੇਖ ਲੋ ਕੋਈ ਕਿਸੇ ਏਡੀਸੀ ਤੇ ਪਾ ਕੇ ਦੇਖ ਲੋ ਆਰਟੀਆਈ ਦਾ ਜਵਾਬ ਹੀ ਨਹੀਂ ਮਿਲ ਰਿਹਾ ਔਰ ਤਾਈਓ ਪਹਿਲਾ ਫੂਕੇ 15000 ਕੰਪਲੇਂਟ ਜਿਹੜੀ ਆਰਟੀਆਈ ਕਮਿਸ਼ਨ ਦੇ ਮੋਰੀਆ ਦੈਟਸ ਅ ਡਿਫਰੈਂਟ ਸਬਜੈਕਟ ਆਲ ਟੂਗੇਦਰ ਲੇਕਿਨ ਬਿਕੋਜ਼ ਇਹ ਆਰਟੀਆਈ ਐਕਟੀਵਿਸ ਉਹਦੇ ਚ ਇਹਨੂੰ ਇਹਨੂੰ ਟੈਰਰਾਈਜ਼ ਕਰਨ ਲਈ ਉਲਟੀ ਇੱਕ ਐਫਆਈਆਰ ਦੇ ਉੱਤੇ ਕਰਕੇ ਔਰ ਇਹਨੂੰ ਹਾਈ ਕੋਰਟ ਨੇ ਬਚਾਇਆ ਹਾਈ ਕੋਰਟ ਨੇ ਪ੍ਰੋਟੈਕਸ਼ਨ ਦਿੱਤੀ ਤਾਂ ਤਾਂ ਅੱਜ ਇੱਥੇ ਬੈਠੇ ਨੇ ਸੋ ਮੈਂ ਕੁਛ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ 37 ਲੱਖ ਦੀ ਗੱਡੀ ਆਲਮੋਸਟ 15ਵੇਂ ਦਿਨ ਦੇ ਜੀ ਕੱਲਾ ਦਾਸੇ ਚੈੱਕ ਕਰੋ ਤੁਸੀਂ ਐਂ ਕਰੋ ਐਜ਼ ਅ ਜਰਨਲਿਸਟ ਨਾ ਜਾਓ ਇੱਕ ਬਾਇਰ ਬਣ ਕੇ ਜਾ ਕੇ ਕਿਸੇ ਡੀਲਰਸ਼ਿਪ ਨੂੰ ਜਾ ਕੇ ਪੁੱਛ ਲੋ ਤੁਹਾਨੂੰ ਪਤਾ ਲੱਗ ਜਾਊਗਾ ਮੇਰੇ ਆਪਣੇ ਭਤੀਜੇ ਨੇ ਲਈ ਜਗਦੀ ਆਈ ਕੈਨ ਨਾਟ ਬੀ ਸੇਇੰਗ ਐਨੀਥਿੰਗ ਹਾਂਜੀ ਇਹਨਾਂ ਘੱਟ ਆਓ ਗੱਡੀਆਂ ਵਿਕਦੀਆਂ ਨਾ ਇਹਨਾਂ ਦੀ ਇਸ ਇਹ ਗੱਡੀ ਦੀ ਡਿਮਾਂਡ ਨਹੀਂ ਹੈ ਬਹੁਤ ਜ਼ਿਆਦਾ ਇਹ ਪਰਚੇਸ ਬਣ ਚੁੱਕੀ ਮੈਨੂਫੈਕਚਰ ਹੋ ਚੁੱਕੀ ਆ ਇਹਦੀ ਇੰਡੀਆ ਦੇ ਵਿੱਚ ਪਰਚੇਸ ਨਹੀਂ ਜੀ ਤਾਂ ਕਰ ਰਹੇ ਹਾਂ ਕੋਈ ਇਹ ਡਾਟਾ ਪਬਲਿਕ ਡੋਮੇਨ ਵਿੱਚ ਸ਼ੇਅਰ ਕਰਨ ਜੀ then we will be able to question that thing ਸਾਰਿਆਂ ਦਾ ਇੱਥੇ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ थैंक यू